ਅਸੀਂ ਕਿਹੜੇ ਮੈਡਲ ਤੁਸੀਂ ਜਿੱਤ ਲਿਆ ਅਸੀਂ ਗਿਆ ਜੀ ਰਸ਼ੀਆ ਦੀ ਰਾਜਧਾਨੀ ਮਾਸਕੋ ਚ ਉੱਥੇ ਵਰਡ ਲੈਵਲ ਦਾ weight lifting ਦਾ competition ਸੀਗਾ ਜੇ ਵਿੱਚ weight lifting ਦੀਆਂ ਅਲੱਗ-ਅਲੱਗ ਕਲਾਸਾਂ ਸੀਗੀਆਂ ਉਹਦੇ ਵਿੱਚ ਅਸੀਂ ਕੀਤੀਆਂ bench press ਤੇ bicep curl ਹੁੰਦਾ ਇੱਕ ਉਹ ਅਸੀਂ ਮੈਡਲ ਉਹਦੇ ਚ ਹੀ 골ਡ ਮੈਡਲ ਜਿੱਤ ਕੇ ਆਏ ਆ ਤੇ ਸਾਨੂੰ ਰਸ਼ੀਅਨ ਫੈਡਰੇਸ਼ਨ ਵੱਲੋਂ ਇੱਕ ਸਰਟੀਫਿਕੇਟ ਇੱਕ ਮੈਡਲ ਦਿੱਤਾ ਸਾਨੂੰ ਕਿੰਨੀ ਕਿ ਇਸ ਦੀ ਕੈਟਾਗਰੀ ਸੀਗੀ ਮੇਰੀ ਸਿਗੀ ਸਿਆਖ ਤੋਂ ਲੈ ਕੇ 70 ਤੱਕ ਤੇ ਉਹ ਜੀ ਕਪਲ ਨੇ ਪਾਰਟਿਸਪੇਟ ਕੀਤਾ ਮੈਡਮ ਨੋ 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 ਵੇਟ ਦੇ ਸਾਬ ਦਾ ਇਸ ਪਲੱਸ weight ਪਹਿਲੇ weight ਤੋਲਦੇ ਨੇ ਫਿਰ ਪਾਸਪੋਰਟ ਤੋਂ ਆਪਣੀ ਡੇਟਾ ਬਰਥ ਦੇ ਕੇ ਉਸ weight ਦੇ ਬੰਦੇ 5-5 ਸਾਲ ਦੀ ਵਿੱਚ ਇਸ਼ੂ ਹੁੰਦੀ ਆ ਜਿੱਦਾਂ ਮੇਰਾ ਸੀਗਾ weight 66 ਕਿਲੋ ਸਿਆਖ ਤੋਂ ਲੈ ਕੇ 70 ਤੱਕ ਉਹਨਾਂ ਨੇ ਮੇਰੇ ਨਾਂ ਪਾਰਟਿਸਪੇਟ ਦਿੱਤਾ ਤੇ ਨਾਲੇ ਜਿਹੜੇ ਇਹ ਸੀ ਨਾ 66 ਤੋਂ ਲੈ ਕੇ 75 ਤੱਕ ਉਹਨਾਂ ਦੇ ਹਿਸਾਲਿਆ ਜਿਹੜੇ ਕੋ ਮੈਨੂੰ ਦਿੱਤਾ ਉਥੋਂ ਦੀ ਸਰਟੀਫਿਕੇਸ਼ਨ ਡਿਪਲੋਮਾ ਉੱਥੇ ਸਾਫ਼ ਲਿਖਿਆ ਵੀ ਇਸ ਦੇਰ ਦੇ ਇੰਨੇ ਬੰਦੇ ਇਸ ਦੇ ਇੰਨੇ ਬੰਦੇ ਡਿਪਲੋਮਾ ਕਿੰਨੇ ਕੋ ਪਾਰਟਿਸਿਪੇਟ ਕੀਤਾ ਕਿੰਨੇ ਕੁ ਲੋਕ ਨੇ ਟੋਟਲ ਸੀਗਾ ਸਾਰੇ ਦੇ ਤਾਂ 1000 ਬੰਦਾ ਸੀਗਾ ਸਟੇਡੀਅਮ ਸੀਗਾ ਕੋਈ 10000 ਬੰਦਾ ਸੀਗਾ ਦੇਖਣ ਵਾਲਾ ਹਿੰਦੁਸਤਾਨ ਤੋਂ ਤੁਸੀਂ ਭੱਜ ਗਏ ਹਿੰਦੁਸਤਾਨ ਤੋਂ ਹੀ ਗਏ 16 17 ਬੰਦੇ ਵੱਖਰੇ ਜਿਆਦਾ ਹਰਿਆਣੇ ਸੀਗੇ ਮੁੰਡੇ ਇੱਕ ਦੋ ਜੰਮੂ ਕਸ਼ਮੀਰ ਦੇ ਸੀਗੇ ਇੱਕ ਰਿਸ਼ੀਕੇਸ਼ ਦਾ ਸੀਗਾ ਇੱਕ ਦਿੱਲੀ ਦਾ ਸੀਗਾ ਹੋਰ ਲੋਕਾਂ ਕਿਤੇ ਪਤਾ ਨਹੀਂ ਨਾ 16 17 ਬੰਦੇ ਸੀਗੇ ਟੋਟਲ ਤੇ ਤੁਹਾਨੂੰ ਕਿਦਾਂ ਮਹਿਸੂਸ ਹੋ ਰਿਹਾ ਹੈ ਮੈਗਾ ਜਿਸਕੀ ਬਹੁਤ ਖੁਸ਼ੀ ਹੋਈ ਤੇ ਅਸੀਂ ਤਾਂ ਸਿਰਫ ਕਰਨਗੇ ਸੀ ਪਾਰਟਿਸਿਪੇਟ ਤੇ ਅਸੀਂ ਸ਼ੁਰੂ ਤੇ ਇੱਕ ਵਾਰੀ ਹੁਣ ਪਾਰਟਿਸਿਪੇਟ ਕਰਕੇ ਇਹ ਦੇਖਾਂਗੇ ਅੱਗੇ ਅਗਲੇ ਸਾਲ ਲਈ ਪ੍ਰੈਕਟਿਸ ਕਰਾਂਗੇ ਅਸੀਂ ਜਦੋਂ ਕੱਪੜੇ-ਕੁਪੜੇ ਪਾ ਕੇ ਬਾਹਰ ਆਣਗੇ ਤੇ ਨਾਲ ਹੀ ਬੋਲ ਤੇ ਗੁਸਥਪਾਤ ਫਰਮ ਇੰਡੀਆ ਉਹਨਾਂ ਨੇ ਮੈਨੂੰ ਦੱਸਿਆ ਅੱਛੀ ਚੀਜ਼ ਹੈ ਕਿ ਇੰਨੀ ਉਮਰ ਦੇ ਵਿੱਚ ਤੁਹਾਡਾ ਕੀ ਕਹਿ ਸਕਦੇ ਵੀ ਜज्ਵਾ ਸੀਗਾ ਕਿ ਇਸ ਚੀਜ਼ ਤੋਂ ਪ੍ਰੇਰਿਤ ਹੋ ਕੇ ਜਿਹੜਾ ਇਹ ਭਾਗ ਲੈਣਾ ਜਿਹੜੀ ਉਮਰ ਹੈ ਨਾ ਉਹ ਸਿਰ ਨੰਬਰੀ ਗਿਆ ਤੁਸੀਂ ਸਾਰੀ ਉਮਰ ਪਾ 100 ਸਾਲ ਤੱਕ ਐਕਸੇ ਕਰਦੇ ਹੋ ਤੁਹਾਡੇ ਸਰੀਰ ਤੇ ਕੋਈ ਫਰਕ ਨਹੀਂ ਪੈਣਾ ਮੈਂ ਇਹ ਲੋਕਾਂ ਨੂੰ ਕਹਿਣਾ ਚਾਹਨਾ ਵੀ ਸਾਡੇ ਵਾਲੇ ਵੇਖੋ ਮੀਆਂ ਬੀਬੀ ਇਸ ਉਮਰ ਦੇ ਐਕਸੇ ਕਰੇ ਕਰਦੇ ਅਗੇ ਕਰ ਰਹੇ ਆਂ ਖਾਸ ਕਰਕੇ ਜਿਹੜੀ ਜੁਵਾ ਪੀੜੀ ਹੈ ਨਸ਼ੇ ਵਾਲ ਬੜੀ ਜਿਆਦੀ ਹੈ ਉਹਨਾਂ ਨੂੰ ਕੀ ਕਹਿਣਾ ਚਾਹਦੇ ਐ ਇਹੋ ਨਸ਼ਾ ਛੱਡ ਕੇ ਐਕਸੇ ਕਰਨ ਕੋਈ ਵੀ ਐਕਸੇ ਕਰੋ ਦੌੜ ਲਗਾਣ ਜਿਮ ਜਾਣ ਕੁਝ ਵੀ ਕਰਨ ਸਿਹਤ ਦੀ ਹਾਕ ਜੁੜੀ ਆ ਇਸ ਚੀਜ਼ ਦਾ ਫਾਇਦਾ ਤੁਹਾਨੂੰ ਲਾਗਰੰਗ ਵਿੱਚ ਮਿਲਣਾ ਹੈ ਮੇਰੇ ਨਾਲ ਇਹਨਾਂ ਆ ਕੀ ਆ ਐਕਸ-ਰੇ ਕਰਨੇ ਲਈ ਬਿਮਾਰੀਆਂ ਨਾਲ ਤੁਹਾਡੀਆਂ ਸੀਟਾਂ 'ਚ ਬੈਠੀ ਰਹਿਣੇ ਨਿਕਲ ਨਹੀਂ ਆ ਨੀ ਬਾਹਰ। ਇਹ ਪਾਗ ਲਿਆ। ਕਿੰਨਾ ਮਸੂਸਾ। ਬਹੁਤ ਅੱਛਾ ਲੱਗਾ। ਬਹੁਤ ਗਰਮ ਮਸੂਸਾ ਵਾੜਾ। ਮੇਰੇ ਬੱਚਿਆਂ ਨੂੰ ਬੜੀ ਖੁਸ਼ੀ ਹੈਗੀ ਆ ਜਿਹੜੇ ਮੇਰੇ ਅੱਗੇ ਪੋਤੇ-ਪੋਤੀਆਂ ਵੇਖਦੇ ਨੇ। ਉਹਨਾਂ ਨੂੰ ਬੜਾ ਅਗੇ ਐਕਸਪੀਰੀਅੰਸ। ਮਤਲਬ ਮੇਰੇ ਜਾਣ ਕੇ ਉਹ ਖੁਸ਼ ਹੋਣਗੇ ਬੱਚੇ ਅੱਗੇ ਵੀ ਕਰਨ ਦੇ ਇਹਨਾਂ ਨੂੰ ਬੜਾ ਐਕਸਪੀਰੀਅੰਸ ਹੈ ਬੱਚੇ। ਇਹ ਸਾਰੇ ਬੱਚੇ ਦਾਦੀ-ਦਾਦੂ ਕਰਕੇ ਆਏ ਆਪਣੇ ਬੱਚੇ ਆਪਣੇ ਫਰੈਂਡਸ ਨੂੰ ਦੱਸੇ ਕਰ ਦੇਣਾ। ਬੜੀ ਖੁਸ਼ੀ ਸੋਚਿਆ ਤਾਂ ਨਹੀਂ ਆਖਾ ਕਿ ਅਸੀਂ ਇਹ ਤੱਕ ਪਹੁੰਚਾਂਗੇ ਤੁਸੀਂ ਮਹਿਲਾ ਹੋਣ ਦੇ ਨਾਤੇ ਤੁਸੀਂ ਇੰਨੀ ਉਮਰ ਦੇ ਵਿੱਚ ਜਿਮ ਕਰ ਰਹੇ ਹੋ ਹਾਂਜੀ ਕਿਾ ਇਸ ਉਮਰ ਵਿੱਚ ਜਿਮ ਕਰਨਾ ਪੋਸੀਬਲ ਹੈ ਹਾਂਜੀ ਸਾਨੂੰ ਰਾਸਤ ਸਵੇਰੇ 6 ਵਜੇ ਆ ਜੰਨੇ ਆ ਚਾਹੇ ਧੁੰਦ ਹੋਏ ਚਾਹੇ ਬਾਰਿਸ਼ ਹੋਏ ਸਾਨੂੰ ਕੋਈ ਉਹ ਨਹੀਂ ਕੀ ਕਹਿੰਦੇ ਡਾਕਟਰ ਕਹਿੰਦੇ ਕਿ ਬੈਠ ਜਾਓ ਆਪਣਾ ਘਰ ਹੋ ਕੇ ਆਪਣੀ ਪੂਰੀ ਐਕਸਰਸਾਈਜ਼ ਹੈ ਤੇ ਸਾਰੀ ਆਪਣੀ ਫਰੈਂਡਸ ਨੂੰ ਸਭ ਨੂੰ ਕਹਾਂਗੀ ਕਿ ਐਕਸਰਸਾਈਜ਼ ਕੁਝ ਵੀ ਕਰੋ ਯੋਗਾ ਕਰੋ ਐਕਸਰਸਾਈਜ਼ ਕਰੋ ਜ਼ਰੂਰ ਕਰਨੀ ਚਾਹੀਏ ਖਾਸ ਕਰਕੇ ਔਰਤਾਂ ਵਾਸਤੇ ਕੀ ਮੈਸੇਜ ਹੈ ਤੁਹਾਡਾ ਔਰ ਤਾਂ ਵਸੇ ਹੁਮੇਸ ਜੇ ਕਿ ਤੂੰ ਵੀ ਆਪਣਾ ਚਲੋ ਜਿਮ ਨਾ ਕਰੋ ਕੁਝ ਵੀ ਕਰੋ ਯੋਗਾ ਕਰੋ ਐਕਸਰਸਾਈਜ਼ ਕਰੋ ਕੁਛ ਨਾ ਕੁਛ ਤਾਂ ਕਰੋ ਕਿ ਬੈਠੇ ਨਾ ਰਹੋ ਆਪਣੇ ਸਰੀਰ ਵਾਸਤੇ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ